ਸਤਿ ਸ਼੍ਰੀ ਅਕਾਲ, can Tv Punjabi ਦੇਖਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਪੰਜਾਬ ਦੇ ਵਿੱਚ ਸਿਆਸਤ ਭਖੀ ਪਈ ਹੈ, ਵਰਸਸ ਆਮ ਆਦਮੀ ਪਾਰਟੀ ਤੇ ਕਾਂਗਰਸ ਹੋਇਆ ਪਿਆ ਹੈ। ਐਲਓਪੀ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਨਿੱਜੀ ਚੈਨਲ ਤੇ ਬਿਆਨ ਆਉਂਦਾ ਹੈ ਕਿ ਪੰਜਾਬ ਦੇ ਵਿੱਚ 50 ਬੰਬ ਆ ਗਏ ਨੇ, 18 ਚੱਲ ਗਏ ਨੇ, 38 ਬਾਕੀ ਨੇ। ਇਸ ਮਾਮਲੇ ਨੂੰ ਲੈ ਕੇ ਸੀਐਮ ਭਗਵੰਤ ਮਾਨ ਕਾਫੀ ਤਿੱਖੇ ਤੇਵਰ ਦਿਖਾਈ ਦਿੱਤੇ। ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ। ਵੀਡੀਓ ਵਿੱਚ ਜਾਰੀ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਦੱਸੋ ਕਿੱਥੇ ਨੇ ਉਹ ਬੰਬ, ਤੁਹਾਡਾ ਕੀ ਸੋਰਸ ਹੈ, ਤੁਸੀਂ ਕਿਸ ਸੋਰਸ ਨਾਲ ਕਹਿ ਰਹੇ ਹੋ, ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ ਜਾਂ ਤੁਹਾਡੇ ਉਹਨਾਂ ਲੋਕਾਂ ਨਾਲ ਸੰਬੰਧ ਨੇ ਜਿਨ੍ਹਾਂ ਨੇ ਬੰਬ ਪਲਾਂਟ ਕੀਤੇ ਹੋਏ ਨੇ? ਤਾਂ ਉਹਨਾਂ ਉੱਤੇ ਇੱਕ FIR ਜਿਹੜੀ ਹੈ ਉਹ ਮੋਹਾਲੀ ਕੋਰਟ ਦੇ ਵਿੱਚ ਦਰਜ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਕੋਰਟ ਸੱਦਿਆ ਜਾਂਦਾ ਹੈ, ਪਰ ਜਿਹੜਾ ਉਹਨਾਂ ਨੂੰ ਕਹਿ ਲਈਏ ਕਿ ਹਲਫਨਾਮਾ ਜਿਹੜਾ ਹੈ ਜਾਂ ਕਹਿ ਲਈਏ ਕਿ FIR ਦੀ ਕਾਪੀ ਜਿਹੜੀ ਲੇਟ ਮਿਲਦੀ ਹੈ, ਉਹਦਾ ਬਹਾਨਾ ਲਾ ਕੇ ਬੀਤੇ ਸੋਮਵਾਰ ਉਹ ਕੋਰਟ ਨਹੀਂ ਪਹੁੰਚਦੇ ਤੇ ਪੇਸ਼ੀ ਤੇ ਨਹੀਂ ਪਹੁੰਚਦੇ ਤੇ ਰਾਤ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ। ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਦੇ ਵਿੱਚ ਮੁਕਾਬਲਾ ਕਰਾਂਗੇ, ਅਸੀਂ ਬਿਲਕੁਲ ਸਾਥ ਨਿਭਾਵਾਂਗੇ ਕਾਨੂੰਨ ਦਾ। ਪਰ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਮੈਸੇਂਜਰ ਹੁੰਦਾ ਹੈਗਾ ਜਾਂ ਕਹਿ ਲਈਏ ਕਿ ਇੱਕ ਸੁਨੇਹਾ ਲੈ ਕੇ ਆਉਣ ਵਾਲਾ ਹੁੰਦਾ, ਉਸ ਨਾਲ ਅਜਿਹਾ ਵਤੀਰਾ ਨਹੀਂ ਕੀਤਾ ਜਾਣਾ ਚਾਹੀਦਾ। ਉਹਨਾਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਅੱਜ ਆਪਣੇ ਦਫ਼ਤਰ ਵਿਖੇ ਪੰਜਾਬ ਪੁਲਿਸ ਤੇ ਆਮ ਆਦਮੀ ਪਾਰਟੀ ਨੂੰ ਮਿਲਾਂਗਾ ਤੇ ਮਿਲ ਕੇ ਆਪਣੀ ਰਾਏ ਰੱਖਾਂਗਾ ਤੇ ਦੱਸਾਂਗਾ ਕਿ ਮੈਂ ਇਹ ਗੱਲ ਕਿਉਂ ਕਹੀ ਸੀ, ਕਿਉਂਕਿ ਪੰਜਾਬ ਦੇ ਵਿੱਚ ਅਮਨ ਅਮਾਨ ਦੀ ਸ਼ਾਂਤੀ ਜਿਹੜੀ ਸਥਿਤੀ ਹੈ ਉਹ ਕਾਫੀ ਵਿਗੜ ਚੁੱਕੀ ਹੈ, ਜਿਸ ਨੂੰ ਲੈ ਕੇ ਬਾਜਵਾ ਸਾਹਿਬ ਚਿੰਤਤ ਨੇ। ਉਸ ਤੋਂ ਬਾਅਦ ਬਿਕਰਮਜੀਤ ਮਜੀਠੀਆ ਵੀ ਗੱਲਬਾਤ ਕਰਦੇ ਹੋਏ ਦਿਖਾਈ ਦਿੱਤੇ ਨੇ, ਪਰ ਅੱਜ ਜਿਹੜੇ ਬਾਜਵਾ ਸਾਹਿਬ ਨੇ ਉਹ ਪੇਸ਼ ਹੋਣਗੇ, ਚਾਹੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਜਾਂ ਖੁਦ ਪੇਸ਼ ਹੁੰਦੇ ਨੇ, ਇਹ ਦੇਖਣ ਦਾ ਸਬੱਬ ਹੋਏਗਾ।
ਮੇਰੇ ਪਿਆਰੇ ਪੰਜਾਬੀ ਭਰਾਓ, ਜਿਸ ਯੁੱਧ ਦੇ ਵਿੱਚ ਅੱਜ ਮੈਂ ਪੰਜਾਬ ਦੀ ਤੇ ਪੰਜਾਬੀਅਤ ਦੀ ਸੁਰੱਖਿਆ ਦੀ ਲੜਾਈ ਲੜ ਰਿਹਾ, ਉਹਦੇ ਵਿੱਚ ਜਿੰਨਾ ਭਾਰੀ ਅੱਜ ਸਹਿਯੋਗ ਮੈਨੂੰ ਦੁਨੀਆ ਭਰ 'ਚ ਪੰਜਾਬੀਆਂ ਦਾ ਮਿਲਿਆ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਸਪੈਸ਼ਲੀ ਇਹ ਵੀਡੀਓ ਮੈਂ ਆਪਣੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਸਾਰਿਆਂ ਨਾਲੋਂ ਪਹਿਲੇ ਆਪਣੇ ਵਰਕਰ, ਉਸ ਤੋਂ ਬਾਅਦ ਆਪਣੀ ਸਾਰੀ ਲੀਡਰਸ਼ਿਪ, ਮੇਰੇ ਸਮੁੱਚੇ ਸੀਐਲਪੀ ਦੇ ਸਾਰੇ ਐਮਐਲਏ ਸਾਥੀ ਤੇ ਆਪਣੀ ਨੈਸ਼ਨਲ ਲੀਡਰਸ਼ਿਪ ਦਾ ਤੇ ਦੁਨੀਆ ਭਰ 'ਚ ਬੈਠੇ ਪੰਜਾਬੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਇਸ ਲੜਾਈ ਦੇ ਵਿੱਚ ਤੁਸੀਂ ਤਕੜੇ ਹੋ ਕੇ ਆਪਣੇ ਦਾਸ ਦਾ ਸਾਥ ਦਿੱਤਾ। ਦੂਸਰੇ ਪਾਸੇ ਮੈਂ ਅੱਜ ਮਾਨ ਸਾਹਿਬ ਨੂੰ, ਸੀਐਮ ਪੰਜਾਬ ਨੂੰ ਸੁਣਿਆ ਸੀ ਗੱਲ ਕਹਿੰਦੇ ਹੋਏ ਕਿ ਪ੍ਰਤਾਪ ਸਿੰਘ ਬਾਜਵਾ ਹੁਣ ਵਕੀਲ ਲੱਭਦਾ ਫਿਰਦਾ। ਮੈਂ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਇੱਕ ਆਦਮੀ ਜਿਹੜਾ ਸੰਦੇਸ਼ ਲੈ ਕੇ ਅਮਨ ਤੇ ਕਾਨੂੰਨ ਦਾ ਲੈ ਕੇ ਆਇਆ, ਤੁਹਾਨੂੰ ਦੱਸਿਆ ਕਿ ਅੱਜ ਪੰਜਾਬ ਦੇ ਹਾਲਾਤ ਕੀ ਨੇ, ਤੁਸੀਂ ਜਿਨ੍ਹਾਂ ਲੋਕਾਂ ਦੇ ਖਿਲਾਫ ਐਕਸ਼ਨ ਲੈਣਾ ਸੀ, ਉਹਨਾਂ ਦੇ ਖਿਲਾਫ ਨਹੀਂ ਲਿਆ, ਤੁਸੀਂ ਇੱਕ ਮੈਸੇਂਜਰ ਦੇ ਖਿਲਾਫ ਐਕਸ਼ਨ ਲਿਆ, but you are most welcome. But ਮੈਂ ਇਹ ਦੱਸਣਾ ਚਾਹੁੰਦਾ, ਇੱਕ ਵਕੀਲ ਦੇ ਜ਼ਰੀਏ ਮੈਨੂੰ ਇੱਕ FIR ਜਿਹੜੀ ਤੁਹਾਡੇ ਮਹਿਕਮੇ ਨੇ ਕੱਟੀ ਹੈ, ਕੱਲ 6:30 ਵਜੇ ਦੀ ਕੱਟੀ ਸੀ, 4:30 ਵਜੇ ਅੱਜ ਮੋਹਾਲੀ ਕੋਰਟ ਦੇ ਆਰਡਰਸ ਤੇ ਮੈਨੂੰ FIR ਦੀ ਕਾਪੀ ਮਿਲੀ। ਤੁਸੀਂ ਆਪਣੇ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਅੱਜ ਕਿਸ ਕਿਸਮ ਦਾ ਕਾਇਦਾ ਤੇ ਕਾਨੂੰਨ ਹੈ। ਕੱਲ ਤੁਹਾਡੇ ਤੇ ਤੁਹਾਡੀ ਸਰਕਾਰ ਦੇ ਦਰਸ਼ਨ ਸਵੇਰੇ ਚੰਡੀਗੜ੍ਹ ਆਪਣੇ ਦਫ਼ਤਰ ਵਿੱਚ ਕਰਾਂਗੇ। ਸੋ ਮੈਂ ਸਮੁੱਚੇ ਪੰਜਾਬੀਆਂ ਦਾ, ਆਪਣੇ ਪਾਰਟੀ ਦੇ ਕਾਡਰ ਦਾ, ਆਪਣੀ ਲੀਡਰਸ਼ਿਪ ਦਾ ਤੇ ਸਾਰੀਆਂ ਪੋਲੀਟੀਕਲ ਜਮਾਤਾਂ ਦਾ, ਜਿਨ੍ਹਾਂ ਨੇ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਅੱਜ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਵੀਡੀਓ ਪਾਈ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਰਮਨ ਜੀ, ਸਵਾਗਤ ਹੈ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ।
Thank you ਜੀ, thank you so much.
Sir, ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਬਾਜਵਾ ਸਾਹਿਬ ਦਾ ਬਿਆਨ ਆਉਂਦਾ ਹੈ, ਉਸ ਤੋਂ ਬਾਅਦ ਤਿੱਖਾ ਪ੍ਰਤੀਕਰਮ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਦਿਖਾਇਆ ਜਾਂਦਾ ਹੈ, ਉਹਨਾਂ ਵੱਲੋਂ FIR ਦਰਜ ਕੀਤੀ ਜਾਂਦੀ ਹੈ ਤੇ ਮਾਨ ਸਾਹਿਬ ਦੇ ਵੱਡੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਤੁਸੀਂ ਪਾਕਿਸਤਾਨ ਨਾਲ ਸੰਬੰਧ ਨੇ ਤੁਹਾਡੇ, ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ। ਕਿਵੇਂ ਦੇਖਦੇ ਹੋ ਪੂਰੇ ਸੀਨ ਨੂੰ?
ਦੇਖੋ, ਪ੍ਰਤਾਪ ਸਿੰਘ ਜੀ ਬਾਜਵਾ ਦਾ ਜੋ ਪਰਿਵਾਰ ਹੈ, ਉਹ ਪਹਿਲਾਂ ਅੱਤਵਾਦ ਦਾ ਸੰਤਾਪ ਹੰਢਾ ਚੁੱਕਿਆ ਹੈ।
ਜੀ।
ਉਹਨਾਂ ਦੇ ਪਿਤਾ ਜੀ ਦੇ ਉੱਤੇ ਅਟੈਕ ਹੋਇਆ, ਉਹਨਾਂ ਨੂੰ ਸ਼ਹਾਦਤ ਦੇਣੀ ਪਈ। ਫਿਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ 90s ਦੇ ਵਿੱਚ ਅਟੈਕ ਹੋਇਆ ਤੇ ਜੋ ਇੱਕ ਹਿੰਦੀ ਦੇ ਅਖਬਾਰ ਵਿੱਚ ਖਬਰ ਲੱਗੀ ਸੀ ਕਿ ਇੰਨੇ ਬੰਬ ਹਜੇ ਪੰਜਾਬ ਦੇ ਵਿੱਚ ਜੋ ਹੈਗੇ ਆ ਗ੍ਰਨੇਡ ਰਹਿੰਦੇ ਹੈਗੇ, ਬਾਜਵਾ ਸਾਹਿਬ ਨੇ ਇੱਕ ਬਤੌਰ ਆਪੋਜੀਸ਼ਨ ਲੀਡਰ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ ਕਿ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਹੈ ਜੋ ਉਹ ਪੂਰੀ ਤਨਦੇਹੀ ਨਾਲ ਨਿਭਾਏ, ਪਰ ਪਤਾ ਨਹੀਂ CM ਸਾਹਿਬ ਦੇ ਮਨ ਦੇ ਵਿੱਚ ਕੀ ਆਇਆ ਕਿ ਉਹਨਾਂ ਨੇ ਇਸ ਗੱਲ ਨੂੰ ਹੋਰ ਪਾਸੇ ਲੈ ਕੇ ਗਏ ਤੇ ਸਾਡੇ ਆਪੋਜੀਸ਼ਨ ਲੀਡਰ ਦੇ ਉੱਤੇ ਪਰਚਾ ਦੇ ਦਿੱਤਾ।
ਜੀ
ਔਰ ਪਹਿਲੀ ਵਾਰੀ ਹੋਇਆ ਕਿ ਪੰਜਾਬ ਪੁਲਿਸ ਨੇ ਇੰਨੀ ਫੁਰਤੀ ਦਿਖਾਈ ਹੈ। ਹੋਰ ਇੰਨੇ ਵੱਡੇ ਵੱਡੇ ਕੇਸਿਸ ਚੱਲ ਰਹੇ ਆ ਜਿਨ੍ਹਾਂ ਦੇ ਵਿੱਚ ਹਜੇ ਤੱਕ ਇਨਵੈਸਟੀਗੇਸ਼ਨਾਂ ਪੂਰੀਆਂ ਨਹੀਂ ਹੋਈਆਂ। ਬੇਅਦਬੀ ਦਾ ਮਾਮਲਾ ਸੀ, 24 ਘੰਟਿਆਂ 'ਚ ਇਨਸਾਫ ਮਿਲਣਾ ਸੀ, ਉਹ ਹਜੇ ਤੱਕ ਇਨਵੈਸਟੀਗੇਸ਼ਨਾਂ ਚੱਲ ਰਹੀਆਂ। ਕੁੰਵਰ ਵਿਜੇ ਪ੍ਰਤਾਪ ਚੀਕ ਚੀਕ ਕੇ ਬੋਲ ਰਹੇ ਨੇ ਕਿ ਮੇਰੀ ਰਿਪੋਰਟ ਲਾਗੂ ਕਰ ਦਿਓ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੁੰਦਾ ਤੇ LOP ਤੇ ਇੱਕ ਦਿਨ ਦੇ ਵਿੱਚ ਇੱਕ ਦਿਨ ਵੀ ਪੂਰਾ ਨਹੀਂ ਹੁੰਦਾ ਤੇ FIR ਦਰਜ ਹੋ ਜਾਂਦੀ ਹੈ।
ਬੱਲਾ ਸਾਹਿਬ, ਕਿਵੇਂ ਦੇਖਦੇ ਹੋ, ਇਹ ਬਦਲੇ ਦੀ ਰਾਜਨੀਤੀ ਆ ਜਾਂ ਕਹਿ ਲਈਏ ਕਿ ਪੰਜਾਬ ਦੇ CM ਨੂੰ ਇੰਨਾ ਕੁ ਫਿਕਰ ਆ ਪੰਜਾਬ ਦਾ ਕਿ ਜਿਸ ਤਰ੍ਹਾਂ ਬੰਬਾਂ ਦੀ ਗੱਲ ਕੀਤੀ ਗਈ, 18 ਚੱਲ ਗਏ, 38 ਰਹਿ ਗਏ, ਇਸ ਤਰ੍ਹਾਂ ਦਾ ਬਿਆਨ ਦਿੱਤਾ ਜਾਣਾ, ਕੀ ਲੱਗਦਾ ਕਿ ਇੱਕ ਅਖਬਾਰ ਦੀ ਕਟਿੰਗ ਨੂੰ ਆਧਾਰ ਬਣਾ ਕੇ ਬਾਜਵਾ ਸਾਹਿਬ ਦਾ ਬਿਆਨ ਦਿੱਤਾ ਜਾਣਾ? ਪਹਿਲਾ ਮੇਰਾ ਸਵਾਲ। ਦੂਸਰਾ ਸਵਾਲ ਇਹ ਹੈ ਕਿ ਬਦਲਾਖੋਰੀ ਦੀ ਰਾਜਨੀਤੀ ਹੈ?
ਦੇਖੋ, 100% ਇਹ ਤਾਂ ਸਭ ਸਮਝ ਰਹੇ ਆ ਕਿ ਵੈਂਡੇਟਾ ਪੋਲਿਟਿਕਸ ਪੰਜਾਬ 'ਚ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸੇ ਦਿਨ ਤੋਂ ਚੱਲ ਰਹੀ ਹੈ। ਸੈਕੰਡਲੀ, ਜੋ ਤੁਸੀਂ CM ਸਾਹਿਬ ਦੇ ਖਦਸ਼ੇ ਜ਼ਾਹਰ ਕਰ ਰਹੇ ਹੋ, CM ਸਾਹਿਬ ਤਾਂ ਇੱਕ ਰਿਮੋਟ ਨਾਲ ਸਰਕਾਰ ਚੱਲ ਰਹੀ ਹੈ, ਦਿੱਲੀ ਦੇ ਆਕਾ ਉਰੇ ਆ ਕੇ ਬੈਠ ਚੁੱਕੇ ਨੇ ਉਹਨਾਂ ਵੱਲੋਂ ਸਰਕਾਰ ਚਲਾਈ ਜਾ ਰਹੀ ਹੈ, ਉਹ ਫੈਸਲੇ ਲੈ ਰਹੇ ਨੇ ਜਿਨ੍ਹਾਂ ਨੂੰ ਪੰਜਾਬ ਬਾਰੇ 1% ਵੀ ਨੌਲੇਜ ਨਹੀਂ ਹੈ।
ਜੀ, ਜੀ।
ਤਾਂ ਕੀ ਇਹ ਪਾਰਟੀ ਦਾ ਕੀ ਸਟੈਂਡ ਆ ਬਾਜਵਾ ਸਾਹਿਬ ਦੇ ਨਾਲ?
ਪੂਰੀ ਪੰਜਾਬ ਕਾਂਗਰਸ ਤੇ ਸਾਡੀ ਨੈਸ਼ਨਲ ਲੀਡਰਸ਼ਿਪ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਖੜੀ ਹੈ। ਅੱਜ ਵੀ ਸਾਡੇ PPC ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਬਾਕੀ ਸਾਰੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਪੰਜਾਬ ਕਾਂਗਰਸ ਭਵਨ ਵਿਖੇ ਧਰਨਾ ਲਗਾਇਆ ਜਾ ਰਿਹਾ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਸਾਰੀ ਕਾਂਗਰਸ ਆਪਣੇ ਆਪ ਨੂੰ ਗ੍ਰਿਫਤਾਰੀਆਂ ਲਈ ਪੇਸ਼ ਕਰੂ।
ਜੀ ਬਾਜਵਾ ਸਾਹਿਬ, ਧੰਨਵਾਦ ਤੁਹਾਡਾ ਹਰਮਨ ਜੀ, ਬਾਜਵਾ ਸਾਹਿਬ ਤੇ ਸਪਸ਼ਟੀਕਰਨ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।